ਬਾਈ, ਦੋ ਪੰਥਕ ਸੀਟਾਂ ਦੀ ਆਪਾਂ ਗੱਲ ਕੀਤੀ, ਪੰਥਕ ਲਹਿਰ ਸੰਗਰੂਰ ਦੇ ਵਿੱਚ ਵੀ ਕਾਫੀ ਚੱਲ ਰਹੀ ਹੈ।
ਹੂੰ
ਉੱਥੇ ਮੁਕਾਬਲਾ ਵੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ Simranjit singh mann ਉੱਥੋਂ ਲੜ ਰਹੇ ਨੇ, ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਵੱਡੇ ਚਿਹਰੇ ਨੇ, ਆਮ ਆਦਮੀ ਪਾਰਟੀ ਦੇ ਮਿਨਿਸਟਰ Meet hayer ਨੇ ਉੱਥੋਂ ਮੈਦਾਨ ਦੇ ਵਿੱਚ, ਅਰਵਿੰਦ ਖੰਨਾ ਨੇ ਭਾਜਪਾ ਵੱਲੋਂ, ਤੇ ਆਜ਼ਾਦ ਉਮੀਦਵਾਰ ਵੀ ਕੁਛ ਨੇ। ਸੰਗਰੂਰ ਦੇ ਮੁਕਾਬਲੇ ਨੂੰ ਕਿਵੇਂ ਦੇਖਦੇ ਹੋ?
ਸੰਗਰੂਰ ਦੇ ਵਿੱਚ ਅਕਾਲੀ ਦਲ ਵੱਲੋਂ ਸਰਦਾਰ ਇਕਬਾਲ ਸਿੰਘ ਝੁੰਦਾ ਵੀ ਨੇ।
ਝੁੰਡਾ ਵੀ ਨੇ, ਬਿਲਕੁਲ।
ਸੋ ਮੁਕਾਬਲਾ ਤਾਂ ਉੱਥੇ ਜੇ ਚਿਹਰਾ ਅਨੁਸਾਰ ਪੰਜ ਕੋਣਾ ਹੈ, ਪਰ ਪੰਜ ਕੋਣਾ ਨਹੀਂ ਹੈਗਾ।
ਹੂੰ ਹੂੰ
ਭਾਵੇਂ ਕਿ ਖੰਨਾ ਵੀ ਕਹਿੰਦਾ ਹੈ ਕਿ ਸੰਗਰੂਰ ਦੀ ਤਮੰਨਾ ਅਰਵਿੰਦ ਖੰਨਾ, ਨਹੀਂ ਤਮੰਨਾ ਹੈਗੀ, ਐਵੇਂ ਗੱਲਾਂ ਨੇ।
ਹੂੰ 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 ਜੀ।
ਸੰਗਰੂਰ ਦੇ ਵਿੱਚ ਮੁਕਾਬਲੀ ਤਿਰਕੋਣ ਹੈ ਤੇ ਉਸ ਤਿਰਕੋਣ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ, ਸਰਦਾਰ ਗੁਰਮੀਤ ਸਿੰਘ Meet hayer ਨੇ ਤੇ ਸਰਦਾਰ Simranjit singh mann ਹੋਰਾਂ ਨੇ।
ਹੂੰ ਹੂੰ ਜੀ ਜੀ।
ਇੱਕ ਸਮਾਂ ਇਦਾਂ ਦਾ ਸੀ ਉੱਥੇ ਕਿ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਮੋਮੈਂਟਮ ਬਹੁਤ ਜ਼ਿਆਦਾ ਬਣ ਗਿਆ ਸੀ ਤੇ ਉਸ ਤੋਂ ਬਾਅਦ ਫਿਰ ਮਾਨ ਸਾਹਿਬ ਦਾ ਮੋਮੈਂਟਮ ਬਹੁਤ ਬਣ ਗਿਆ ਸੀ।
ਹੂੰ ਹੂੰ
ਤੇ ਲੇਕਿਨ ਲਾਸਟ ਜਿਹੜਾ ਇੱਕ ਦਿਨ ਨਿਕਲਿਆ ਨਾ, ਉਸ ਦੇ ਉੱਤੇ ਗੁਰਮੀਤ ਸਿੰਘ Meet hayer ਹੋਰਾਂ ਨੇ ਕਾਫੀ ਜ਼ਿਆਦਾ ਮਿਹਨਤ ਕੀਤੀ।
ਹੂੰ ਹੂੰ
ਉਸ ਦਾ ਕਾਰਨ ਬਣਿਆ ਇਹ ਅੰਮ੍ਰਿਤਸਰ ਸੀਟ।
ਉਹ ਕਿਵੇਂ ਬਈ?
ਜਦੋਂ ਇਹ ਰਿਪੋਰਟਸ ਆਈਆਂ ਕਿ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਸੀਟ ਦੀ ਲੂਜ਼ ਕਰ ਸਕਦੇ ਆ, ਤਾਂ ਦੂਜਾ ਚਿਹਰਾ ਇਹਨਾਂ ਕੋਲ ਗੁਰਮੀਤ ਸਿੰਘ ਮੀਤ ਹੇਅਰੇ ਤੇ ਅਗਰ ਉਹ ਜਿੱਤਦੇ ਆ ਤਾਂ ਇੰਡੀਆ ਗੱਠਜੋੜ ਦੀ ਸਰਕਾਰ ਆਉਂਦੀ ਆ, ਤਾਂ ਉਹ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਦੇ ਮਿਨਿਸਟਰ ਵਾਸਤੇ
ਹੂੰ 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 ਬਣ ਸਕਦੇ ਨੇ। ਇਹਦਾ ਇਸ਼ਾਰਾ ਵੀ ਭਗਵੰਤ ਮਾਨ ਨੇ ਦੇ ਦਿੱਤਾ ਵੀ ਇਹ ਬਹੁਤ ਵੱਡਾ ਚਿਹਰਾ ਬਣ ਸਕਦਾ।
ਭਗਵੰਤ ਮਾਨ ਨੇ ਇਸ਼ਾਰਾ ਵੀ ਇਹ ਕਰਤਿਆ ਸੀ, ਵੱਡਾ ਚਿਹਰਾ ਬਣ ਸਕਦੇ ਨੇ।
ਹੂੰ
ਸੋ ਇਹੀ ਵੱਡਾ ਕਾਰਨ ਹੋਇਆ ਕਿ ਗੁਰਮੀਤ ਸਿੰਘ Meet hayer ਨੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਉਹ ਬਾਜੀ ਪਲਟ ਸਕਦੇ ਆ, ਭਾਵੇਂ ਕਿ ਮੁਕਾਬਲਾ ਬਹੁਤ ਸਖਤ ਹੈ ਤੇ ਮੁਕਾਬਲਾ ਉੱਥੇ ਪੁਆਇੰਟਾਂ ਪਰ ਆ, ਜਿਵੇਂ ਕਿ ਸਰਦਾਰ ਗੁਰਮੇਲ ਸਿੰਘ ਘਰਾਚੋਂ ਵੀ ਸਾਰੇ ਪੰਜ ਛੇ ਹਜ਼ਾਰ ਵੋਟ ਨਾਲੇ ਹਾਰੇ ਤੇ ਇਸ ਵਾਰੀ ਵੀ ਉੱਥੇ ਇਦਾਂ ਦਾ ਹੀ ਕੁਛ ਹੋਣਾ ਹੈ।
ਹੂੰ ਬਿਲਕੁਲ। ਹੂੰ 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 ਇਦਾਂ ਦਾ ਕੁਛ ਹੋਊਗਾ।
ਲੋਕਾਂ ਦੀਆਂ ਕਈ ਵਾਰੀ ਧੜਕਣਾਂ ਵਧਣਗੀਆਂ ਵੀ ਆਹ ਲੰਘ ਗਿਆ, ਆਹ ਰਹਿ ਗਿਆ, ਉਹ ਆਹ ਲੰਘ ਗਿਆ, ਆਹ ਰਹਿ ਗਿਆ।
ਹੂੰ ਹੂੰ ਜੇ ਕਾਂਗਰਸ ਸੁਖਪਾਲ ਸਿੰਘ ਖਹਿਰਾ ਨੂੰ ਨਾ ਭੇਜਦੀ ਸੰਗਰੂਰ, ਜਾਂ ਕੋਈ ਹੋਰ ਚਿਹਰਾ ਜਿਵੇਂ ਇਹਨਾਂ ਨੇ ਆਪਣੇ ਫਤਿਹਗੜ੍ਹ ਸਾਹਿਬ ਸਿੰਗਲਾ ਨੂੰ ਲਾਇਆ, ਤਾਂ ਮਾਨ ਤੁਹਾਨੂੰ ਲੱਗਦਾ ਸੀ ਕਿ ਸੀਟ ਕੱਢ ਸਕਦੇ ਨੇ? ਕਿਉਂਕਿ Simranjit singh mann ਹੁਣ ਜਿੱਤ ਕੇ ਹਟੇ ਸੀਗੇ ਤੇ ਇੱਕ ਉਹਨਾਂ ਨੇ ਬੜੀ ਹਨੇਰੀ ਉਠਾਈ ਹੋਈ ਸੀ। ਪੰਥਕ ਲਹਿਰ ਪੂਰੇ ਪੰਜਾਬ ਦੇ ਵਿੱਚ ਹੈ। ਕਈ ਲੋਕ ਇਹ ਵੀ ਮੰਨਦੇ ਕਿ ਖਹਿਰਾ ਨੂੰ ਲਿਆਂਦਾ ਹੀ ਤਾਂ ਗਿਆ ਕਿ ਮਾਨ ਦੀਆਂ ਵੋਟਾਂ ਕੱਟੀਆਂ ਜਾਣ ਤੇ ਗੱਠਜੋੜ ਨੂੰ ਫਾਇਦਾ ਹੋਵੇ, ਕਿਉਂਕਿ ਹੈ ਤਾਂ ਇਕੱਠੇ ਹੀ ਨੇ, Meet hayer ਜਿੱਤਣ ਭਾਵੇਂ ਸੁਖਪਾਲ ਖਹਿਰਾ ਜਿੱਤਣ, ਇਹ ਨੰਬਰ ਤਾਂ ਗੱਠਜੋੜ, ਇੰਡੀ ਗੱਠਜੋੜ ਦੇ ਹਿੱਸੇ ਹੀ ਜਾਣਾ ਹੈਗਾ।
ਇਹ ਹੋ ਸਕਦਾ, ਕਿਉਂਕਿ ਪੋਲਿਟਿਕਸ ਦੇ ਵਿੱਚ ਜੋ ਸਾਹਮਣੇ ਦਿਖਦਾ ਉਹ ਕੁਝ ਵੀ ਨਹੀਂ ਹੁੰਦਾ, ਪਿੱਛੇ ਜੋ ਕੁਝ ਹੁੰਦਾ ਹੋਰ ਹੁੰਦਾ।
ਹੂੰ ਹੂੰ ਜੀ।
ਕਦੇ ਪੋਲਿਟਿਕਸ ਨੂੰ ਤੁਸੀਂ ਇੱਕ ਔਰ ਇੱਕ ਤੋਂ ਗਿਆਰਾਂ ਨਹੀਂ ਕਹਿ ਸਕਦੇ, ਦੋ ਤੋਂ ਦੋ ਚਾਰ ਨਹੀਂ ਕਹਿ ਸਕਦੇ।
ਹੂੰ
ਇਹਦਾ ਕੋਈ ਪਤਾ ਨਹੀਂ ਕੀ ਹੁੰਦਾ।
ਹੂੰ
ਇਹ ਬਿਲਕੁਲ ਹੋ ਸਕਦਾ, ਪਰ ਦੂਜਾ ਪੱਖ ਇਹ ਹੈ ਵੀ ਜਿਸ ਤਰੀਕੇ ਦੀ ਰਾਈਵਲਰੀ ਭਗਵੰਤ ਮਾਨ ਅਤੇ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਹੈਗੀ ਹੈ ਨਾ, ਮੇਰਾ ਖਿਆਲ ਆ ਸੁਖਪਾਲ ਸਿੰਘ ਖਹਿਰਾ ਉਹਦਾ ਦਸਤਾ ਨਹੀਂ ਸੀ ਬਣਦੇ, ਜੋ ਮੇਰੀ ਨਿੱਜੀ ਰਾਏ ਆ।
ਹੂੰ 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 ਜੀ।
ਅਗਰ ਉਹਨਾਂ ਤੋਂ ਵੀ ਉੱਪਰ ਗੇਮ ਕੋਈ ਘੁੰਮ ਜਾਵੇ ਤਾਂ ਵੱਖਰਾ ਵਿਸ਼ਾ ਹੈ, ਅਗਰ ਉਹਨਾਂ ਨੂੰ ਪਤਾ ਹੋਵੇ ਤਾਂ ਉਸ ਦਾ ਉਹ ਦਸਤਾ ਨਹੀਂ ਸੀ ਬਣਦੇ।
ਹੂੰ ਹੂੰ ਹੂੰ
ਤੇ ਖਹਿਰਾ ਉੱਥੇ ਚੋਣ ਜਿੱਤਣ ਆਇਆ ਸੀ, ਲੜਨ ਨਹੀਂ ਸੀ ਆਇਆ।
ਹੂੰ
ਨਤੀਜਾ ਕੁਛ ਨਿਕਲੇ, ਆਪਾਂ ਇਹ ਵੀ ਨਹੀਂ ਕਹਿੰਦੇ ਵੀ ਖਹਿਰਾ ਸਾਹਿਬ ਅੱਜ ਚੋਣ ਹਾਰ ਰਹੇ ਨੇ, ਨੈਕ ਟੂ ਨੈਕ ਮੁਕਾਬਲਾ।
ਹੂੰ ਬਿਲਕੁਲ ਨੈਕ ਟੂ ਨੈਕ ਮੁਕਾਬਲਾ ਆਪਾਂ ਦੱਸ ਰਹੇ ਹਾਂ ਕਿ ਜੇ ਪੰਜ ਸੱਤ ਦਸ ਹਜ਼ਾਰ ਦਾ ਮਤਲਬ ਮਾਰਜਨ ਹੈ ਤਾਂ ਕੋਈ ਵੀ ਤਿੰਨਾਂ ਜਿੱਤ ਸਕਦਾ।
ਹਾਂ, ਕੋਈ ਵੀ ਜਿੱਤ ਸਕਦਾ ਜੀ, ਬਿਲਕੁਲ ਬਿਲਕੁਲ।
ਹੂੰ ਮਤਲਬ ਐ ਨਹੀਂ ਜੇ Meet hayer ਦਾ ਆਪਾਂ ਇਸ਼ਾਰਾ ਕਰ ਰਹੇ ਕਿ ਬਹੁਤ ਵੱਡੀ ਲੀਡ ਹੈਗੀ, ਐਡੀ ਵੱਡੀ ਲੀਡ ਨਹੀਂ, ਤਿਲਕਣਬਾਜੀ ਦੀ ਖੇਡ ਆ।
ਉੱਥੇ ਜਿਹੜਾ ਮੁਕਾਬਲਾ ਹੋਏਗਾ ਉਹ ਇਦਾਂ ਹੋਏਗਾ ਵੀ ਸੰਗਰੂਰ ਦੇ ਵਿੱਚ ਪਰਫਾਰਮੈਂਸ ਕੀ ਹੈਗੀ ਆ Meet hayer ਹੋਰਾਂ ਦੀ।
ਹੂੰ
ਸੰਗਰੂਰ ਵਿਧਾਨ ਸਭਾ ਹਲਕੇ ਦੀ ਗੱਲ ਕਰਦਾ ਮੈਂ।
ਹੂੰ
ਅਗਰ ਸੰਗਰੂਰ ਵਿਧਾਨ ਸਭਾ ਹਲਕੇ ਦੇ ਵਿੱਚ ਜ਼ਿਆਦਾ, ਇਹ ਤਾਂ ਕਲੀਅਰ ਹੈ ਕਿ ਗੁਰਮੀਤ ਸਿੰਘ Meet hayer ਹੋਰਾਂ ਨੂੰ ਸੰਗਰੂਰ ਦੇ ਵਿੱਚ ਝਟਕਾ ਲੱਗਣਾ ਹੈ ਵਿਧਾਨ ਸਭਾ ਹਲਕਾ।
ਹੂੰ ਜੀ ਬਿਲਕੁਲ
ਬੀਬੀ ਨਰਿੰਦਰ ਕੌਰ ਭਰਾਜ ਦੀ ਪਰਫਾਰਮੈਂਸ ਠੀਕ ਨਹੀਂ, ਭਦੌੜ ਦੇ ਵਿੱਚ ਲਾਭ ਸਿੰਘ ਉਗੋਕੇ ਦੀ ਪਰਫਾਰਮੈਂਸ ਠੀਕ ਨਹੀਂ ਹੈ, ਝਟਕੇ ਲੱਗਣੇ ਆ।
ਨਹੀਂ ਹੈ, ਬਿਲਕੁਲ। ਹੂੰ ਹੂੰ
ਅਗਰ ਉਹ ਝਟਕੇ ਥੋੜੇ ਲੱਗੇ ਨਾ, ਫੇਰ ਤਾਂ ਸੰਭਲ ਜਾਣਗੇ ਮੀਤ ਸਾਹਿਬ।
ਹੂੰ ਕਿਉਂਕਿ ਬਰਨਾਲੇ ਤੋਂ ਵੱਡੀ ਲੀਡ ਲੋਕ ਮੰਨ ਰਹੇ ਆ।
ਬਿਲਕੁਲ, ਫੇਰ ਤਾਂ Meet hayer ਸਾਹਿਬ ਸੰਭਲ ਜਾਣਗੇ।
ਹੂੰ
ਅਗਰ ਝਟਕੇ ਥੋੜੇ ਜਿਹੇ ਵੱਡੇ ਲੱਗ ਗਏ ਤਾਂ ਉੱਥੇ Simranjit singh mann ਵੀ ਜਿੱਤ ਸਕਦੇ ਨੇ, ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਜਿੱਤ ਸਕਦੇ ਨੇ।
ਹੂੰ ਹੂੰ ਖਹਿਰਾ ਵੀ ਜਿੱਤ ਸਕਦੇ ਨੇ। ਮਤਲਬ ਇਹ ਤਿਲਕਣਬਾਜੀ ਵਾਲੀ ਸੀਟ ਬਣੀ ਹੋਈ ਆ
ਭਦੌੜ ਔਰ ਸੰਗਰੂਰ ਵਿਧਾਨ ਸਭਾ ਹਲਕਾ, ਇਹਨਾਂ ਦੋ ਚੀਜ਼ਾਂ ਨੇ ਉਹਨੂੰ ਕਲੀਅਰ ਕਰਨਾ।
ਸੰਗਰੂਰ। ਹੂੰ ਕਲੀਅਰ ਕਰਨਾ ਬਿਲਕੁਲ।